ਲੰਮੇ ਸਮੇਂ ਤੋਂ ਵਾਰਡ ਨੰਬਰ ਸੱਤ ਦੇ ਵਿੱਚ ਗੰਦੇ ਨਾਲੇ ਦੀ ਆ ਰਹੀ ਸਮੱਸਿਆ ਦਾ ਅੱਜ ਹੱਲ ਕੀਤਾ ਗਿਆ। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਚੌਵੀ ਲੱਖ ਦੀ ਗਰਾਂਟ ਨਾਲ ਨਾਲੇ ਦੇ ਵਿੱਚ ਵੱਡੀਆਂ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਵਾਰਡ ਨੰਬਰ ਸੱਤ ਦੀ ਕੌਂਸਲਰ ਬਬੀਤਾ ਰਾਣੀ ਦੀ ਮਿਹਨਤ ਸਦਕਾ ਵਾਰਡ ਨੰਬਰ ਸੱਤ ਦੇ ਵਿੱਚ ਨਾਲੇ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਾਜ਼ਰ ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਬਿੱਟੂ, ਵਾਰਡ ਨੰਬਰ ਸੱਤ ਦੀ ਕੌਂਸਲਰ ਬਬੀਤਾ ਰਾਣੀ, ਕੌਂਸਲਰ ਰਾਜਪ੍ਰੀਤ ਸਿੰਘ ਰਾਜੀ, ਨਵਦੀਪ ਸਿੰਘ ਟੋਨੀ, ਪੀਏ ਜਗਤਾਰ ਸਿੰਘ ਘੜੂਆਂ, ਪੀਏ ਸ਼੍ਰੀ ਚੰਦ ਤੇ ਹੋਰ ਮੋਹਤਬਰ ਸੱਜਣ ਹਾਜ਼ਰ ਸਨ। Punjab news seven report, Soni Sagi.
ਬੋਲੇ ਸੋ ਨਿਹਾਲ।
ਦੇਖਿਓ ਪ੍ਰਧਾਨ ਜੀ, ਮਾੜਾ ਜਿਹਾ ਇੱਥੋਂ ਆਇਓ। ਆਉਣੇ ਆਉਣੇ ਆਉਣੇ।
ਦੇਖੋ ਜੀ, ਇਹ ਵਾਰਡ ਨੰਬਰ ਸੱਤ ਤੋਂ ਸੱਤ ਦਾ ਜਿਹੜਾ ਹੈਗਾ ਕੰਮ ਹੈ। ਅਹ ਸਾਡੇ ਐਮਸੀ ਬਬੀਤਾ ਜੀ, ਪ੍ਰਧਾਨ ਜੀ ਤੇ ਹੋਰ ਐਮਸੀ ਸਾਹਿਬਾਨ ਸਾਰੇ ਪਹੁੰਚੇ ਨੇ। ਬਹੁਤ ਪੁਰਾਣਾ ਇਹ ਮੰਗ ਸੀ, ਕਿਉਂਕਿ ਇੱਕ ਖੁੱਲ੍ਹਾ ਨਾਲਾ ਸੀ ਜੋ ਕਿ ਬਿਮਾਰੀਆਂ ਨੂੰ ਜਿਹੜਾ ਹੈਗਾ ਹਮੇਸ਼ਾ ਹੀ ਪ੍ਰੇਰਦਾ ਸੀ। ਅੱਜ ਇਸ ਨਾਲੇ ਦਾ ਜਿਹੜਾ ਕੰਮ ਹੈ, ਇੱਥੇ ਪਾਈਪ ਪਾਏ ਜਾਣੇ, ਚੌਵੀ ਲੱਖ ਦਾ ਇਹ ਕੰਮ ਹੈ ਔਰ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਪੂਰਾ ਹੋਏਗਾ। ਇੱਥੋਂ ਲੈ ਕੇ ਅੱਗੇ ਜਿਹੜਾ ਆਪਣੇ ਫਾਟਕ ਤੱਕ ਇਹ ਜਿਹੜਾ ਪਾਈਪ ਪੈਣੇ ਨੇ। ਸੋ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਬਹੁਤ ਸਾਲਾਂ ਤੋਂ ਰੁਕਿਆ ਹੋਇਆ ਸੀ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਕਦੇ ਧਿਆਨ ਨਹੀਂ ਦਿੱਤਾ ਕਿ ਸ਼ਹਿਰ ਦੀ ਸਫਾਈ ਜਾਂ ਗੰਦਗੀ ਨੂੰ ਦੂਰ ਕੀਤਾ ਜਾਵੇ। ਉਹ ਹਮੇਸ਼ਾ ਹੀ ਆਪਣੇ ਮਾਫੀਏ ਚਲਾਉਣ 'ਚ, ਚਾਹੇ ਰੇਤਾ ਮਾਫੀਆ ਜਾਂ ਨਸ਼ੇ ਵੰਡਣ 'ਚ ਜਿਹੜਾ ਹਮੇਸ਼ਾ ਹੀ ਮਸਰੂਫ ਰਹਿੰਦੇ ਸੀ। ਲੇਕਿਨ ਇਹ ਪਹਿਲੀ ਸਰਕਾਰ ਹੈ ਜੇ ਜੋ ਕਿ ਅ, ਸ਼ਹਿਰਾਂ ਔਰ ਪਿੰਡਾਂ ਦਾ ਸਾਰਿਆਂ ਦਾ ਜਿਹੜਾ ਹੈ ਵਿਕਾਸ ਕਰ ਰਹੀ ਹੈ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਮੋਰਿੰਡਾ ਵਾਸੀਆਂ ਨੂੰ ਕਿ ਇੱਕ ਬਹੁਤ ਵਧੀਆ ਸਫਾਈ ਲਈ ਦਾ ਇੱਕ ਕੰਮ ਜਿਹੜਾ ਮੋਰਿੰਡੇ 'ਚ ਹੋ ਰਿਹਾ।
ਸਰ, ਜਿਹੜੀ ਪਾਣੀ
ਥੱਲੇ ਦੇ ਕਨੈਕਸ਼ਨ ਹੈਗਾ, ਨਾਲ ਪੁਲੀ ਬਣੀ ਹੋਈ ਹੈ। ਦੂਸਰਾ ਜਿਹੜਾ ਸੀਵਰੇਜ ਦਾ ਕੰਮ ਹੈ, ਦੇਖੋ ਸ- ਜਦੋਂ ਦੀ ਸਾਡੀ ਸਰਕਾਰ ਆਈ ਹੈ, ਸੱਠ ਪਰਸੈਂਟ, ਪਹਿਲਾਂ ਤੀਹ ਸਾਲਾਂ 'ਚ ਤੀਹ ਪਰਸੈਂਟ ਕੰਮ ਹੋਇਆ ਸੀ, ਹੁਣ ਤਕਰੀਬਨ ਸੌ ਪਰਸੈਂਟ ਦੇ ਕਰੀਬ ਜਿਹੜਾ ਕੰਮ ਹੋ ਚੁੱਕਾ ਹੈ। ਜਿਹੜਾ ਕ੍ਰਾਸਿੰਗ ਦਾ ਕੰਮ ਹੈ, ਪੰਦਰਾਂ ਦਿਨ ਦਾ ਉਹ ਕੰਮ ਰਹਿੰਦਾ, ਪੰਦਰਾਂ ਦਿਨਾਂ ਬਾਅਦ ਸੀਵਰੇਜ ਦਾ ਕੰਮ ਜਿਹੜਾ ਮੋਰਿੰਡੇ ਦਾ ਉਹ ਪੂਰਾ ਹੋ ਜਾਏ ਬਹੁਤ ਜਲਦ। ਉਹਦੇ ਨਾਲ ਜੋੜ ਕੇ ਫਿਰ ਆ ਜਿੰਨਾ ਤੁਸੀਂ ਦੇਖਦੇ ਹੋ ਕਿਸੇ ਦੇ ਖੇਤਾਂ 'ਚ ਖੜਾ ਜਾਂ ਘਰਾਂ ਦੇ ਅੱਗੇ ਖੜਾ ਹੈ, ਇਹ ਪਾਣੀ ਦੀ ਸਮੱਸਿਆ ਸਦਾ ਲਈ ਹੱਲ ਹੋ।
ਠੀਕ ਹੈ, thank you.